ਨਮਸਕਾਰ ਜੀ ਸਾਰਿਆਂ ਨੂੰ, ਮੈਂ ਵਿਕਾਸ ਗੁਪਤਾ। ਪਹਿਲਾਂ ਤਾਂ ਮੀਡੀਆ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਜੋ ਇੱਥੇ ਬਲੱਡ ਦੀ ਕਮੀ ਨੂੰ ਦੇਖਦੇ ਹੋਏ ਕੈਂਪ ਲਗਾਇਆ ਗਿਆ, ਵੱਧ ਤੋਂ ਵੱਧ ਡੋਨੇਟ ਕਰੋ, ਬਲੱਡ ਡੋਨੇਟ ਕਰੋ। ਤੇ ਔਖੇ ਵੇਲੇ ਕਿਸੇ ਦੇ ਆਪਾਂ ਕੰਮ ਆਈਏ, ਤਾਂ ਕੋਈ ਬਹਾਨਾ ਤੋਂ ਬਗੈਰ, ਕੋਈ ਬਹਾਨਾ ਨਾ ਮਾਰੋ, ਸਗੋਂ ਬਲੱਡ ਡੋਨੇਟ ਕਰੋ, ਕਿਸੇ ਦੀ ਆਪਾਂ ਜਾਨ ਬਚਾ ਸਕੀਏ।
ਅੱਜ ਜੋ ਕੈਂਪ ਲੱਗਿਆ, ਇਹ ਖੂਨ ਦੀ ਕਮੀ ਨੂੰ ਦੇਖਦੇ ਹੋਏ, ਕਿਉਂਕਿ ਬਲੱਡ ਬੈਂਕ ਹੈ, ਤੁਹਾਨੂੰ ਪਤਾ ਜੀ, ਇਸ ਟਾਈਮ ਬਲੱਡ ਦੀ ਜਿਹੜੀ ਹੈ ਬਹੁਤ ਸ਼ੋਰਟੇਜ ਹੈ ਜੀ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਨੇ ਤੇ ਮੈਂਬਰ ਦੇਣ ਵਾਲੇ ਘੱਟ ਹੈ। ਤੇ ਅਸੀਂ ਉਸ ਦਿਨ ਟੀਮ ਦੀ ਸਾਡੀ ਮੀਟਿੰਗ ਹੋਈ ਸੀ, ਜੋ ਮੰਥਲੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਇਹ ਪਾਸ ਕੀਤਾ ਹੈ ਕਿ ਹਰ ਮਹੀਨੇ ਪਹਿਲੇ ਐਤਵਾਰ ਆਈ.ਵੀ.ਵਾਈ ਹਸਪੀਟਲ, ਦੂਜੇ ਐਤਵਾਰ ਖੰਨਾ ਨਰਸਿੰਗ ਹੋਮ ਤੇ ਤੀਜੇ ਸ਼ਨੀਵਾਰ ਆਪਣਾ ਸਿਵਲ ਹਸਪੀਟਲ ਖੰਨਾ ਦੇ ਵਿੱਚ ਮਹਾਂਕਾਲ ਬਲੱਡ ਸੇਵਾ ਵੱਲੋਂ ਕੈਂਪ ਲਗਾਇਆ ਜਾਊਗਾ। ਮੈਂ ਸਾਰੇ ਹੀ ਡੋਨਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤੇ ਬਲੱਡ ਡੋਨੇਟ ਕਰੋ, ਤਾਂ ਕਿ ਤੁਹਾਡੇ ਦਿੱਤੇ ਖੂਨ ਦੇ ਨਾਲ ਕਿਸੇ ਦੀ ਜਾਨ ਬਚਾ ਸਕੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਜੁੜ ਕੇ ਵੱਧ ਤੋਂ ਵੱਧ ਜੋ ਸੇਵਾ ਹੁੰਦੀ ਹੈ ਉਹ ਕਰੋ ਜੀ। ਧੰਨਵਾਦ ਜੀ।
ਮੇਰਾ ਨਾਮ ਰਵੀਕਾਂਤ ਵਰਮਾ, ਮੈਂ IVY hospital blood bank ਦਾ ਇੰਚਾਰਜ। ਤੇ ਅੱਜ ਇੱਥੇ ਰਾਹੁਲ ਬਾਬਾ ਜੀ ਗਰਗ ਨੇ ਮਹਾਂਕਾਲ ਬਲੱਡ ਸੇਵਾ ਦਲ ਦੀ ਤਰਫ ਤੋਂ ਇੱਥੇ ਕੈਂਪ ਲਗਾਇਆ ਹੈ। ਅਸੀਂ ਉਹਨਾਂ ਨੂੰ ਕਈ ਕਾਫੀ ਮਤਲਬ ਕਿ ਲਾ ਲਓ ਡੇਢ ਮਹੀਨੇ ਤੋਂ ਰਿਕੁਐਸਟ ਕਰਦੇ ਆ ਰਹੇ ਹਾਂ ਕਿ ਸਾਡੇ ਕੋਲ ਐਕਚੁਅਲ ਬਲੱਡ ਦੀ ਡਿਮਾਂਡ ਨਹੀਂ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਚੱਲ ਰਿਹਾ, ਵਾਢੀ ਲੱਗੀ ਵੀ ਹੈ ਤਾਂ ਲੋਕ ਅੱਜ ਕੱਲ੍ਹ ਆਪਣੇ ਖੇਤਾਂ ਵਾਢੀ ਕਰਨੀ ਬਿਜ਼ੀ ਹੈ। ਤੇ ਵਾਢੀ ਸੀਜ਼ਨ ਮੇਂ ਅੱਜ ਕੱਲ੍ਹ ਡਿਮਾਂਡ ਵੱਧ ਜਾਂਦੀ ਹੈ ਕਿ ਅੱਜ ਕੱਲ੍ਹ ਪ੍ਰੈਗਨੈਂਸੀ ਵੀ ਹੋ ਰਹੀ ਹੈ, ਡਿਲੀਵਰੀ ਵੀ ਹੋ ਰਹੀ ਹੈ, ਐਕਸੀਡੈਂਟ ਕੇਸ ਵੀ ਹੋ ਰਹੇ ਹੈ, ਤੇ ਸਪਲਾਈ ਹੋ ਨਹੀਂ ਰਹੀ, ਮਤਲਬ ਬੰਦਾ ਕੋਈ ਡੋਨੇਸ਼ਨ ਦੇ ਨਹੀਂ ਰਿਹਾ। ਤਾਂ ਅਸੀਂ ਕਾਫੀ ਦੇਰ ਡਿਮਾਂਡ ਕਰਦੇ ਸੀ ਕਿ ਸਾਨੂੰ ਕੋਈ ਕੈਂਪ ਡੋਨੇਟ ਕਰੋ। ਤੇ ਅੱਜ ਇਹਨਾਂ ਨੇ ਇੱਕ ਸਾਡੇ ਲਈ ਕੈਂਪ ਆਰਗੇਨਾਈਜ਼ ਕਰਿਆ ਇੱਥੇ। ਤੇ ਇਹਨਾਂ ਨੇ ਹੁਣ ਕਹਿੰਦੇ ਅਸੀਂ ਇੱਕ ਸਿਸਟਮ ਬਣਾਇਆ ਕਿ ਅਸੀਂ ਹਰ ਮਹੀਨੇ ਦੇ ਪਹਿਲੇ ਐਤਵਾਰ ਨੂੰ ਆਈਵੀਵਾਈ ਹਸਪਤਾਲ ਦੇ ਲਈ ਬਲੱਡ ਦਵਾਂਗੇ ਤੇ ਦੂਏ ਐਤਵਾਰ ਦੇ ਲਈ ਆਪਾਂ ਖੰਨਾ ਨਰਸਿੰਗ ਹੋਮ ਦਵਾਂਗੇ ਤੇ ਤੀਜੇ ਸ਼ਨੀਵਾਰ ਨੂੰ ਆਪਾਂ ਜਿਹੜਾ ਸਿਵਲ ਹਸਪੀਟਲ ਹੈ ਉੱਥੇ ਲਈ ਆਪਾਂ ਕੈਂਪ ਆਰਗੇਨਾਈਜ਼ ਕਰਿਆ ਕਰੂੰਗੇ।
ਤੇ ਇਹਦਾ ਸਾਨੂੰ ਇੱਕ ਫਾਇਦਾ ਇਹ ਹੋਊਗਾ ਕਿ ਜਿਸ ਤਰ੍ਹਾਂ ਹੁਣ ਸਾਡੇ ਕੋਲ ਮਰੀਜ਼ ਆਉਂਦਾ ਹੈ, ਇੱਕ ਤਾਂ ਮਰੀਜ਼ ਪਹਿਲਾਂ ਹੀ ਪਰੇਸ਼ਾਨ ਹੁੰਦਾ ਹੈ ਕਿ ਉਹਦਾ ਜਿਹੜਾ ਰਿਸ਼ਤੇਦਾਰ ਹੈ ਕੋਈ ਵੀ ਹੈ, ਉਹ ਪਰੇਸ਼ਾਨ ਪਿਆ ਹੁੰਦਾ, ਬਿਮਾਰ ਹੁੰਦਾ ਨਾ, ਇੱਕ ਤਾਂ ਪੈਸੇ ਖਰਚ ਹੋ ਰਹੇ ਹੁੰਦੇ, ਦੂਆ ਅਸੀਂ ਕਹਿੰਦੇ ਜੀ ਸਾਡੇ ਕੋਲ ਬਲੱਡ ਨਹੀਂ ਹੈ, ਬਲੱਡ ਲੈ ਕੇ ਸਾਨੂੰ ਬਦਲੇ ਤੁਸੀਂ ਪਹਿਲਾਂ ਬਲੱਡ ਦਿਓ, ਤੇ ਉਹਦਾ ਇੱਕ ਦੂਰੀ ਤੀਰੀ ਮਾਰ ਪੈ ਜਾਂਦੀ ਹੈ। ਸਾਨੂੰ ਖੁਦ ਇੱਕ ਹੁੰਦਾ ਕਿ ਅਸੀਂ ਐਸੇ ਨੋਬਲ ਪ੍ਰੋਫੈਸ਼ਨ ਲੱਗੇ ਹੋਏ ਕਿ ਅਸੀਂ ਇਨਸਾਨੀ ਦੀ ਸੇਵਾ ਕਰਨਾ ਚਾਹੁੰਦੇ ਹਾਂ, ਪਰ ਬਲੱਡ ਦੀ ਮੌਜੂਦਗੀ ਨਾ ਹੋਣ ਕਰਕੇ ਸਾਨੂੰ ਮਜਬੂਰਨ ਕਹਿਣਾ ਪੈਂਦਾ ਕਿ ਸਾਨੂੰ ਤੁਸੀਂ ਬਲੱਡ ਦਿਓ ਤਾਂ ਅਸੀਂ ਤੁਹਾਨੂੰ ਬਲੱਡ ਦੋਗੇ ਜੀ। ਤੇ ਸਾਨੂੰ ਜਿਹੜੇ ਕੈਂਪ ਲੱਗੇ ਆ ਜੀ, ਸਾਨੂੰ ਉਹਦੀ ਵਧੀਆ ਯੂਨਿਟਾਂ ਸਾਡੇ ਕੋਲ ਕਲੈਕਸ਼ਨ ਹੋ ਜਾਂਦੀ ਹੈ, ਤੇ ਜਿਹੜੇ ਆਉਣ ਵਾਲੇ ਮਤਲਬ ਕਿ ਟਾਈਮ ਹੈ, ਕੁਛ ਟਾਈਮ ਦੇ ਲਈ ਜਿਹੜੇ ਹੈਗੇ ਮਰੀਜ਼ਾਂ ਨੂੰ ਇਸ ਤੋਂ ਬੜਾ ਆਰਾਮ ਮਿਲੂਗਾ। ਤਾਂ ਅਸੀਂ ਮਤਲਬ ਲੋਕਾਂ ਅੱਗੇ ਇਹ ਬੇਨਤੀ ਕਰਦੇ ਕਿ ਲੋਕਾਂ ਨੂੰ ਇੱਕ ਇਹ ਵਹਿਮ ਹੈ, ਮਤਲਬ ਕਿ ਸਾਈਕੋਲੋਜੀਕਲ ਇਫੈਕਟ ਹੈਗਾ ਕਿ ਜੇ ਅਸੀਂ ਬਲੱਡ ਦਿੰਦੇ ਆ ਤਾਂ ਸਾਨੂੰ ਕਮਜ਼ੋਰੀ ਪੈ ਜਾਊਗੀ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ 99% ਜਿਹੜੇ ਬਲੱਡ, ਇਹ ਲੋਕਾਂ ਨੂੰ ਕਹਿੰਦੇ ਇਫੈਕਟ ਹੁੰਦਾ ਹੈ ਨਾ ਜਿਹੜਾ ਕਿ ਦੇਣ ਤੋਂ ਬਾਅਦ ਕੁਛ ਚੱਕਰ ਆ ਗਏ ਕੋਈ, ਇਹ 99% ਸਾਈਕੋਲੋਜੀਕਲ ਹੁੰਦਾ ਜੀ। ਉਹ ਜਦੋਂ ਦੇਖਦਾ ਕਿ ਮੇਰਾ ਇੰਨਾ ਬਲੱਡ ਕੱਢ ਲਿਆ ਤਾਂ ਉਹਨੂੰ ਚੱਕਰ ਕਿ ਮੇਰੇ ਕਮਜ਼ੋਰੀ ਪੈ ਗਈ, ਜਾਂ ਲੋਕਾਂ ਨੇ ਵਹਿਮ ਪਾਇਆ ਹੁੰਦਾ ਖੂਨ ਦੇਤਾ ਤਾਂ ਕਮਜ਼ੋਰੀ ਪੈ ਜਾਊਗੀ। ਐਸਾ ਤੇ ਕਦੀ ਕੁਛ ਨਹੀਂ ਹੁੰਦਾ ਹੁੰਦਾ। ਇਹ ਤੁਸੀਂ ਲਾ ਕੇ ਜੋ 100 ਮਤਲਬ ਇੱਕ ਅੱਧਾ ਬੰਦਾ ਐਸਾ ਪਰਸੈਂਟ ਐਸਾ ਹੁੰਦਾ ਕਿ ਉਹਨੂੰ ਬਲੱਡ ਦੇਣ ਤੋਂ ਬਾਅਦ ਕੋਈ ਪ੍ਰੋਬਲਮ ਆ ਸਕਦੀ ਹੈ। ਉਹ ਵੀ ਉਸ ਪੇਸ਼ੈਂਟ ਨੂੰ ਹੁੰਦਾ ਹੈ ਜਿਹਦਾ ਹਾਈ ਬਲੱਡ ਪ੍ਰੈਸ਼ਰ ਹੋਵੇ ਜਾਂ ਉਹਨੂੰ ਕੋਈ ਪ੍ਰੋਬਲਮ ਹੋਵੇ, ਉਹਨੂੰ ਦੱਸੀ ਨਾ ਸਾਨੂੰ ਹੋਵੇ। ਤੇ ਮੈਂ ਬਲੱਡ ਜੋ ਦੇਣ ਦੇ ਤਾਂ ਕਈ ਫਾਇਦੇ ਹੁੰਦੇ। ਜਦੋਂ ਆਪਾਂ ਬਲੱਡ ਦਿੰਦੇ ਆ ਤੇ ਇਹ ਜਿਹੜੇ ਆਪਣੇ ਪੁਰਾਣੇ ਸੈੱਲਸ ਹੁੰਦੇ ਆ, ਆਰਬੀਸੀਜ਼ ਹੁੰਦੇ ਆ, ਉਹ ਉੱਪਰ ਜੋ ਡੋਨੇਟ ਕਰਦੇ ਆ, ਜੇ ਨਵੇਂ ਆਰਬੀਸੀ ਬਣਦੇ ਆ, ਉਹਨਾਂ ਜਿਹੜੀ ਉਹ ਪੁਰਾਣੀ ਬਿਮਾਰੀਆਂ ਹੁੰਦੀ ਹੈ, ਉਹਦੇ ਜੇ ਆਪਾਂ ਸਟ੍ਰੈਸ ਸਹਿ ਰਹੇ ਹੁੰਦੇ, ਕੁਛ ਪਿਛਲੇ ਮਹੀਨੇ ਕੁਛ ਟਾਈਮ ਸਟ੍ਰੈਸ ਸਹਿਆ ਹੁੰਦਾ, ਉਹਨੂੰ ਪ੍ਰੋਬਲਮ ਆਈ ਹੁੰਦੀ ਹੈ, ਉਹ ਪ੍ਰੋਬਲਮ ਸਾਰੀ ਡਿਸਚਾਰਜ ਹੁੰਦੀ ਹੈ। ਆਪਣੇ ਉਹ ਹਾਰਟ, ਉਹਨੂੰ ਕਦੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਨਵਾਂ ਬਲੱਡ ਦਿੰਦੇ ਉਹਦਾ ਕੋਲੇਸਟ੍ਰੋਲ ਲੈਵਲ ਲੋ ਹੋ ਜਾਂਦਾ ਹੈ, TG cholesterol ਲੋ ਹੋ ਜਾਂਦਾ ਹੈ। ਤੇ ਗਠੀਏ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਪ੍ਰੋਬਲਮ ਹੋ ਗਈ, ਇਹ ਪ੍ਰੋਬਲਮ ਦੀ ਕਾਫੀ ਲੱਗ ਤੁਸੀਂ 90% ਤੱਕ ਕੱਢ ਜਾਂਦੀ ਹੈ। ਤੇ ਮੈਂ ਲੋਕਾਂ ਅੱਗੇ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ। ਜਿਹੜੇ ਬੰਦੇ ਦੇਣਾ ਚਾਹੁੰਦੇ ਆ ਉਹਨਾਂ ਨੂੰ ਕਹੋ, ਜੇ ਤੁਸੀਂ ਆਪ ਨਹੀਂ ਦੇ ਸਕਦੇ ਉਹਨਾਂ ਨੂੰ ਮਨ੍ਹਾ ਨਾ ਕਰੋ ਕਿ ਵੀਰ ਜੀ ਬਲੱਡ ਦੀ ਕਮਜ਼ੋਰੀ ਆ ਜਾਂਦੀ ਹੈ, ਬਲਕਿ ਤੁਸੀਂ ਮੋਟੀਵੇਟ ਹੋ ਕੇ ਖੁਦ ਵੀ ਬਲੱਡ ਦਿਓ ਜੀ। ਮੈਂ ਤਾਂ ਲੋਕਾਂ ਬੇਨਤੀ ਹੈ, ਜਿਹੜੇ ਦਾਨੀ ਸੱਜਣ ਤੇ ਧੰਨਵਾਦ ਕਰਦਾ ਜੀ।
ਹਾਂਜੀ, ਕਿੱਥੇ ਰਹਿਣੇ ਵਾਲੇ ਹੋ?
ਖੰਨਾ ਖੁਰਦ ਦੇ।
ਹਾਂਜੀ, ਤਾਂ ਕਿੰਨੀ ਦੇਰ ਖੂਨ ਦਾਨ ਕਰਨ ਲੱਗੇ ਹੋ?
ਮੈਨੂੰ 2014 ਤੋਂ ਦੇਣ ਲੱਗੇ ਵੀਰੇ।
ਕਹਿਣਾ ਚਾਹੁੰਦੇ ਖੂਨਦਾਨ ਬਾਰੇ?
ਹੈਂ। ਵੀ ਸਾਰੇ ਵੀਰੇ ਖੂਨ ਦਾਨ ਕਰਿਆ ਕਰੋ, ਇਹਦੇ ਨਾਲ ਵੀ ਹਾਂ ਵੀ ਕਿਸੇ ਦਾ ਭਲਾ ਹੁੰਦਾ, ਕਿਉਂਕਿ ਜਿਵੇਂ ਸਾਨੂੰ ਐਮਰਜੈਂਸੀ ਪਈ ਤੀ, ਅਸੀਂ ਬਹੁਤ ਫਿਰੇ ਦੀ, ਬਹੁਤ ਜਣਿਆਂ ਨੇ ਹੈਲਪ ਵੀ ਕਰੀ। ਉਹ ਤੋਂ ਬਾਅਦ ਸਾਨੂੰ ਸਿੱਖਿਆ ਮਿਲੀ ਵੀ ਹਾਂ ਖੂਨ ਦਾਨ ਕਰਨਾ ਚਾਹੀਦਾ ਵੀਰੇ।
ਅੱਛਾ, ਕੀ ਘਟਨਾ ਕੀ ਵਾਪਰ ਗਈ ਜੀ?
ਮੇਰੇ ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ ਵੀਰੇ, ਕਰੰਟ ਲੱਗ ਗਿਆ ਸੀ ਹਾਈ ਵੋਲਟ ਨਾਲ।
ਅੱਛਾ। ਹੂੰ।
ਉਹ ਸਾਰਾ ਹੀ ਬਰਨ ਹੋ ਗਿਆ ਸੀ। ਉਹ ਤੋਂ ਬਾਅਦ ਸਾਨੂੰ ਘੱਟੋ ਘੱਟ ਨਹੀਂ ਅਸੀਂ 20-25 ਬੋਤਲਾਂ ਚੜ੍ਹੀਆਂ ਨੇ ਉਹਦੇ।
ਹੂੰ। ਹੂੰ।
ਜਦ ਤੋਂ ਫਿਰ ਮੁੰਡੇ ਸਾਡੇ ਨਾਲ ਹੌਲੀ ਹੌਲੀ ਜੁੜਦੇ ਰਹੇ, ਫਿਰ ਮੈਂ ਗਰੁੱਪਾਂ ਦੇ ਵਿੱਚ ਵੀ ਜੁੜਿਆ।
ਹੂੰ।
ਫਿਰ ਜਦ ਲੋੜ ਪੈਂਦੀ ਆ, ਫਿਰ ਮੈਂ ਐਮਰਜੈਂਸੀ 'ਚ ਵੀ ਦੇ ਕੇ ਆਉਂਦਾ ਹੁੰਦਾ। ਜਿਵੇਂ ਆਪਣਾ ਖੰਨਾ ਖੁਰਦ ਦੇ ਖੰਨਾ ਉਹਦੇ ਆ ਨਰਸਿੰਗ ਹੋਮ ਦੇ ਉੱਥੇ ਵੀ ਆਪਾਂ ਬਲੱਡ ਦਿੰਦੇ ਰਹਿੰਦੇ ਹਾਂ ਵੀਰੇ।
ਹੂੰ।
ਅਤੇ ਤੁਹਾਨੂੰ ਵੀ ਆਹੀ ਆ ਵੀਰੇ, ਸਾਰੇ ਖੂਨ ਦਿਆ ਕਰੋ ਭਰਾਵਾ, ਕਿਸੇ ਦਾ ਭਰਾ ਜਾਂ ਕਿਸੇ ਦਾ ਪਤੀ ਬਚੂਗਾ ਵੀਰੇ ਖੂਨਦਾਨ ਕਰਨ ਨਾਲ।